ਭਾਈ ਜੀ ਬਾਈ ਫਾਸਾ ਬਾਈ ਗੁਰਜੀ ਕੀ ਫਤਿਹ ਬਾਈ ਜੀ ਮੈਂ ਦੱਸੇ ਦਾ ਕਫਰ ਕੀਤਾ ਮੈਂ ਕਦਰ ਨਹੀਂ ਕੀਤਾ ਬਾਈ ਜੀ ਇਹਨੂੰ ਬੜਾ ਸਮਝਾਇਆ ਸੀ ਅਸੀਂ ਬਾਈ ਨਾ ਪੰਗੇ ਲੈ ਨਾ ਲੈ ਇਹ ਸਾਡੀ ਦੁਕਾਨ ਦੇ ਮਰੇ ਗੱਡੀਆਂ ਲਾਉਂਦਾ ਸੀ ਰਿਵਾਰ ਪਰ ਦਿਖਾਉਂਦਾ ਸੀ ਅੱਜ ਦੇਖੋ ਇਹਦਾ ਰਿਵਾਰ ਪਰ ਮੇਰੇ ਹੱਥ ਦੀ ਆ ਇਹਦੇ ਇੱਕ ਸਾਗਰ ਗੋਲੀ ਚੱਜਣਾ ਨਹੀਂ ਚੱਲੀ ਦਾ ਤਨਵਾਈ ਕਹੀ ਜਨੇ ਆ ਗਲਤ ਨਾ ਕੰਮ ਕਰ ਨਾ ਕਰ ਬਹੁਤ ਆ ਇਹਨੂੰ ਮੈਂ ਬੜਾ ਸਮਝਾਇਆ ਪਾਂਦੂ ਕੀ ਦੀ ਗੱਲ ਅੱਜ ਬੰਦਾ ਸਾਡਾ ਮਰ ਗਿਆ ਅਸੀਂ ਵੀ ਬਰਬਾਦ ਹੋ ਗਏ ਉਹ ਵੀ ਬਰਬਾਦ ਹੋ ਗਿਆ ਸਾਡਾ ਬਾਪੂ ਅੱਜ ਵੀ 2-3 ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ ਤੇ ਪਤੰਦਰ ਦੇ ਹੰਕਾਰੇ ਹੋਏ ਅੱਜ ਇਹਨਾਂ ਦਾ ਕੰਡਾ ਕੱਢਤਾ ਠੀਕ ਆ ਉਹ ਜ਼ਹਿਰ ਵਾਦ ਰੱਖਣਾ ਸੇਫਟੀ ਲਈ ਰੱਖੋ ਦਿਖਾਉਣ ਲਈ ਨਾ ਤੈਨੂੰ ਰੱਖੋ ਅਸੀਂ ਤਾਂ ਠੰਡਿਆਂ ਨਾਲ ਹੀ ਮਾਰ ਤੇ ਬੜਾ ਸਮਝ ਆਇਆ ਸੀ ਭਾਈ ਸਾਰਾ ਹਵਾ ਕਰਦਾ ਸੀ ਸਾਡੇ ਤੇ ਅੱਜ ਕੰਮ ਹੋ ਗਿਆ ਵੀਰੇ ਬੜੀ ਅਸੀਂ ਵੀ ਤਾਂ ਸਮਝਦੇ ਆ ਸਾਡੀ ਗਲਤੀ ਹੋਈ ਪਰ ਹੰਕਾਰੇ ਨੂੰ ਮਾਰ ਕਰੂਣੇ ਸਾਨੂੰ ਕਿਰਪਾ ਕੀਤੀ ਹੈ 25 ਦਿਨ ਇਹਦੇ ਮਗਰ ਨਹੀਂ ਗਏ ਇੱਕ ਵਾਰ ਵੀ 25 ਦਿਨ ਹੋ ਗਏ ਸਾਡੇ ਰਾਜਨਾਮੇ ਗਰੇਆਂ ਦੇ ਜਰਾ ਦੇ ਬਾਪੂ ਨਾਲ ਸਾਡੇ ਫੋਨ ਤੇ ਇਹਨਾਂ ਨੇ ਕਹਿਤਾ ਸੀ ਸਾਡਾ ਬੰਦਾ ਨਹੀਂ ਬੜੂਗਾ ਆਕੇ ਸਾਡਾ ਬੰਦਾ ਨਹੀਂ ਬੜੂਗਾ ਆਕੇ ਪਰ ਐ ਐਤਵਾਰ ਨੂੰ ਜਾਣ ਕੇ ਆਇਆ ਸਾਡੀ ਦੁਕਾਨ ਦੇ ਨਾਲ ਗਵਾਂਡੀ ਲਵਲੀ